ਆਪਣੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪੋਸਟ ਪਾਉਂਦਿਆਂ ਨੂੰ ਇੰਨੀ ਸ਼ੇਅਰ ਕਰੋ, ਕਮੈਂਟ ਕਰੋ ਕਿ ਵਿਰੋਧੀਆਂ ਦੇ ਹੋਸ਼ ਉੱਡ ਜਾਣ। ਜਦੋਂ ਸੁਖਪਾਲ ਸਿੰਘ ਖਹਿਰਾ ਜੀ ਲੈ
ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਭਗਵੰਤ ਮਾਨ ਨੇ, ਜ਼ਿਮੀਂਦਾਰਾਂ ਦੀ ਇੱਕ ਕਿਸਮ ਦੀ ਮਾਂ ਦੇ ਉੱਤੇ ਹਮਲਾ ਕੀਤਾ। ਧਰਤੀ ਸਾਡੀ ਮਾਂ ਵਾ। ਸਾਡੀ ਸਾਰੀ ਦੁਨੀਆ 'ਚ ਪੰਜਾਬ ਸਭ ਤੋਂ ਜ਼ਰਖੇਜ਼ ਧਰਤੀ ਆ, ਉਪਜਾਊ। ਇਹਦੇ ਤੋਂ ਸਾਡਾ ਕਿੱਤਾ, ਸਾਡੀ ਰੋਜ਼ੀ, ਸਾਡੀ ਰੋਟੀ। ਭਗਵੰਤ ਮਾਨ ਨੇ ਦਿੱਲੀ ਵਾਲੇ ਆਪਣੇ ਇਹਦੇ ਜਿਹੜੇ ਬੌਸ ਹੈਗੇ ਨੇ, ਉਹਨਾਂ ਦੇ ਕਹਿਣ ਤੇ ਪੰਜਾਬ ਦੇ ਲਗਭਗ ਪੈਂਹਠ ਹਜ਼ਾਰ ਏਕੜ ਜ਼ਮੀਨ ਤੇ ਹਮਲਾ ਕੀਤਾ ਵਾ। It's basically an attack on the existence of Punjabis, the farmers, ਪੇਂਡੂ ਤਬਕੇ ਤੇ ਔਰ ਈਵਨ ਸ਼ਹਿਰਾਂ ਤੇ ਵੀ। ਇਹਦਾ ਵਿਰੋਧ ਕਰਨ ਲਈ ਅੱਜ ਪਟਿਆਲੇ ਅਸੀਂ ਪਹੁੰਚੇ ਹਾਂ। ਸਾਡੀ ਪਾਰਟੀ ਦਾ ਜਿਹੜਾ ਕਿਸਾਨ ਵਿੰਗ ਆ, ਮੇਰੇ ਨਾਲ ਸਾਡੇ ਪ੍ਰਧਾਨ ਪੰਜਾਬ ਦੇ ਕਿਰਨਜੀਤ ਸਿੰਘ ਮਿੱਠਾ, ਸਰਦਾਰ ਸਾਧੂ ਸਿੰਘ ਜੀ ਫਾਰਮਰ ਮਿਨਿਸਟਰ ਨਾਲ ਖੜੇ ਨੇ, ਸਾਰੇ ਹਲਕਾ ਇੰਚਾਰਜ। ਸਪੈਸ਼ਲੀ ਅੱਜ ਜਿਹੜਾ ਟਰੈਕਟਰ ਦਾ ਵੱਡਾ ਕਾਫਲਾ, ਢਾਈ ਸੌ ਟਰੈਕਟਰ ਹੈਰੀ ਮਾਨ ਨੇ ਆਪਣੇ ਹਲਕਾ ਸਨੌਰ ਚ ਲਿਆਂਦਾ, ਇਹ ਗੁੱਸਾ ਲੋਕਾਂ ਦਾ। ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਇੱਥੇ ਵਸੇਗਾ ਕੌਣ? ਸਾਡੇ ਤਾਂ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਪੰਜਾਬ ਦੇ ਤਾਂ ਕੈਨੇਡਾ ਤੇ ਅਮਰੀਕਾ ਜਾ ਰਹੇ ਨੇ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਿਸੋਡੀਆ ਸ਼ਰਾਰਤ ਕਰਕੇ ਇਹਨਾਂ ਅਰਬਨ ਸਟੇਟਾਂ ਵਿੱਚ ਗੈਰ ਪੰਜਾਬੀਆਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਉਣਗੇ, ਸਾਡੀ ਡੈਮੋਗ੍ਰਾਫੀ ਨੂੰ, ਸਾਡੀ ਐਗਜ਼ਿਸਟੈਂਸ ਨੂੰ, ਸਾਡੇ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰਨਗੇ। ਨਾਲ ਇਹਦੇ ਤੋਂ ਬਹੁਤ ਵੱਡੇ ਪੱਧਰ ਤੇ ਪੈਸਾ ਕਮਾਉਣਗੇ। ਲੈਂਡ ਮਾਫੀਆ ਨੂੰ ਇਹ ਸਾਰਾ ਲੈਂਡ ਹੈਂਡਓਵਰ ਕਰ ਦੇਣਗੇ, ਆਪਣਾ ਕਮਿਸ਼ਨ ਲੈ ਕੇ ਗਾਂਹ ਜਾਣਗੇ, ਸਾਡੇ ਦੇ ਇੱਥੇ ਗੈਰ ਪੰਜਾਬੀ ਸਾਡੇ ਸਿਰ ਤੇ ਬਿਠਾ ਦੇਣਗੇ। ਤਾਂ ਕਰਕੇ ਵਿਰੋਧ ਕਰਨ ਲਈ ਅਸੀਂ ਇੱਥੇ ਪਹੁੰਚੇ।
ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਨੀਤੀ ਹੈਗੀ, ਇਹਦਾ ਆਪਾਂ ਡਟ ਕੇ ਵਿਰੋਧ ਕਰੋ। ਇਹ ਨਾ ਕਹੋ ਕਿ ਕਾਂਗਰਸ ਪਾਰਟੀ ਕਈ ਜਿਹੜੇ ਵਿਰੋਧੀ ਪਾਰਟੀਆਂ ਨੇ। ਮੈਂ ਤੁਹਾਨੂੰ ਇੱਕ ਬੇਨਤੀ ਸਾਰਿਆਂ ਨੂੰ ਕਰਦਾ ਕਿ ਜਿੰਨੇ ਮੋਬਾਈਲ ਆਪਣੇ ਕੋਲੇ ਆ, ਓਨੇ ਹੀ ਮੋਬਾਈਲ ਵਿਰੋਧੀ ਪਾਰਟੀਆਂ ਕੋਲੇ ਆ, ਪਰ ਆਪਣੇ ਜਿਹੜੇ
ਏਕੜ ਜ਼ਮੀਨ ਪੰਜਾਬ ਦੀ ਆ ਜਿਹੜੀ
ਦੇਖੋ ਜੀ, ਇਹ ਸਾਡਾ ਥਰਡ ਪ੍ਰੋਟੈਸਟ ਹੈ ਵੱਡਾ। ਪਹਿਲਾਂ ਲੁਧਿਆਣੇ ਹੋਈ, ਜਿੱਥੇ ਮੁੱਲਾਂਪੁਰ ਦਾ ਚੌਵੀ ਹਜ਼ਾਰ
ਜਿਹੜੇ ਚੰਡੀਗੜ੍ਹ ਦੇ ਵਿੱਚ ਪਲਾਟ ਕੱਟੇ ਹੋਏ ਨੇ,
ਦੂਜਾ ਸਾਡਾ ਮੁਹਾਲੀ ਸੀ, ਛੇ ਹਜ਼ਾਰ ਪਲੱਸ ਲੈਂਡ ਉੱਥੇ ਦੀ ਹੈ। ਹੁਣ ਤੀਜਾ ਸਾਡਾ ਇੱਥੇ ਪਟਿਆਲੇ ਦਾ, ਜਿਹੜੇ ਮੇਨ ਸਾਡੇ ਵੱਡੇ ਪਿੰਡ ਨੇ ਬਾਈਪਾਸ ਦੇ ਨਾਲ ਲੱਗਦੇ, ਉਹ ਕਸਿਆਣਾ ਹੋ ਗਿਆ, ਸ਼ੇਰ ਮਾਜਰਾ ਹੋ ਗਿਆ, ਚੌਰਾ ਹੋ ਗਿਆ, ਇਹ ਸਾਰੇ ਪਿੰਡ ਇਹ ਜ਼ਮੀਨ ਆ ਰਹੀ ਹੈ। ਸੋ ਇਹ ਜਿਹੜੀ ਨੀਤੀ ਹੈ, ਇਹ ਟੋਟਲੀ ਮੈਂ ਕਹੂੰਗੀ ਕਿਸਾਨ ਵਿਰੋਧੀ, ਪਿੰਡਾਂ ਦੇ ਲੋਕਾਂ ਦੇ ਵਿਰੋਧੀ, ਪਿੰਡਾਂ ਦੇ ਵਿਕਾਸ ਦੇ ਵਿਰੋਧੀ, ਖੇਤ ਮਜ਼ਦੂਰਾਂ ਦੇ ਵਿਰੋਧੀ, ਸਾਡੀ ਵਿਰਾਸਤ ਦੇ ਮੈਂ ਕਹੂੰਗੀ ਵਿਰੋਧੀ। ਇਹ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਜੋ ਇਹ ਸਰਕਾਰ ਇਸ, ਮੈਂ ਸਮਝੂਗੀ, ਸੂਬੇ ਦੀ ਇੱਕ ਲਾਅ ਐਂਡ ਆਰਡਰ ਵੀ ਖਰਾਬ ਕਰਨ ਦੀ ਸਥਿਤੀ ਦੇ ਨੇੜੇ ਆ ਗਿਆ। ਇਹ ਇਹਨਾਂ ਦਾ ਇਹ ਜਿਹੜੀ ਮਨਸਾ ਹੈ ਕਿ ਕਰਜ਼ਾ ਦੇ ਹੁਣ ਇਹਨਾਂ ਨੂੰ ਲੈਣਾ ਬੰਦ ਹੋ ਗਿਆ, ਇੰਨਾ ਕੁ ਕਰਜ਼ਾ ਪੰਜਾਬ ਤੇ ਹੋ ਗਿਆ ਕਿ ਹੁਣ ਪੰਜਾਬ ਇੱਕ ਦਲਦਲ 'ਚ ਫਸ ਗਿਆ। ਮੈਨੂੰ ਨਹੀਂ।